ਇਸ ਵੇਲੇ ਦੀ ਵੱਡੀ ਖਬਰ ਬਜਿੰਦਰ ਸਿੰਘ ਪਾਸਟਰ ਦੇ ਨਾਲ ਜੁੜੀ ਹੋਈ ਹੈ, ਜਿਸ ਨੂੰ ਸਜ਼ਾ ਹੋ ਗਈ ਹੈ ਤੇ ਸਜ਼ਾ ਤੋਂ ਬਾਅਦ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕੋਰਟ ਦੇ ਵਿੱਚ ਪਾਸਟਰ ਬਜਿੰਦਰ ਦੇ ਜਿਹੜੇ ਰੰਗ ਨੇ ਉਹ ਉੱਡੇ ਹੋਏ ਨੇ। ਇੱਕ ਪਾਸੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਤੇ ਦੂਜੇ ਪਾਸੇ ਨਾਲ ਦੀ ਨਾਲ ਪੁਲਿਸ ਨੇ ਉਸ ਨੂੰ ਅਰੈਸਟ ਕਰ ਲਿਆ। ਤੇ ਸਿੱਧੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਸਟਰ ਬਜਿੰਦਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਵੱਧ ਚੁੱਕੀਆਂ ਨੇ ਤੇ ਚਿਹਰੇ ਦਾ ਰੰਗ ਉੱਡਿਆ ਹੋਇਆ। ਹਾਲਾਂਕਿ ਕੁਝ ਦਿਨ ਪਹਿਲਾਂ ਪਾਸਟਰ ਬਜਿੰਦਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀ, ਪਰ ਅੱਜ ਉਹ ਸਾਰੇ ਦਾਅਵੇ ਫਿੱਕੇ ਪੈ ਗਏ ਨੇ। ਕੋਰਟ ਦੇ ਵਿੱਚ ਅੱਜ ਸਜ਼ਾ ਸੁਣਾਈ ਗਈ ਹੈ ਤੇ ਜਦੋਂ ਸਜ਼ਾ ਸੁਣਾਈ ਗਈ ਹੈ ਉਸ ਤੋਂ ਬਾਅਦ ਪਾਸਟਰ ਦੇ ਚਿਹਰੇ ਦਾ ਰੰਗ ਫਿੱਕਾ ਪੈ ਗਿਆ ਸੀ, ਸਾਰਾ ਰੰਗ ਉੱਡਿਆ ਪਿਆ ਸੀ ਤੇ ਨਾਲ ਦੀ ਨਾਲ ਪੁਲਿਸ ਦੇ ਵੱਲੋਂ ਉਸ ਨੂੰ ਅਰੈਸਟ ਕਰ ਲਿਆ ਗਿਆ। ਦੋ ਹਜ਼ਾਰ ਅਠਾਰਾਂ ਦਾ ਇਹ ਮਾਮਲਾ ਸੀ, ਜਿਸ ਦੇ ਵਿੱਚ ਅੱਜ ਪਾਸਟਰ ਬਜਿੰਦਰ ਨੂੰ ਸਜ਼ਾ ਸੁਣਾਈ ਗਈ ਹੈ। ਅੱਜ ਜਿਹੜੀਆਂ ਮੁਸ਼ਕਲਾਂ ਨੇ ਉਹ ਵਧਾ ਦਿੱਤੀਆਂ ਗਈਆਂ ਨੇ। ਹੁਣ ਉਮਰ ਕੈਦ ਦੀ ਜਿਹੜੀ ਸਜ਼ਾ ਸੁਣਾਈ ਗਈ ਹੈ ਉਸ ਦੇ ਤਹਿਤ ਹੁਣ ਲੰਮਾ ਸਮਾਂ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣਗੀਆਂ। ਇੱਕ ਜਬਰ ਜਨਾਹ ਦਾ, ਬਲਾਤਕਾਰ ਦਾ ਇੱਕ ਕੇਸ ਸੀ, ਜਿਸ ਦੇ ਵਿੱਚ ਪਾਸਟਰ ਬਜਿੰਦਰ ਨੂੰ ਅੱਜ ਜਿਹੜੀ ਕੋਰਟ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ ਤੇ ਵਕੀਲਾਂ ਦੇ ਵੱਲੋਂ ਵੀ ਪਿਛਲੇ ਸਮੇਂ ਦੇ ਵਿੱਚ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀ। ਜਿਹੜੀ ਪੀੜਤ ਕੁੜੀ ਹੈ ਉਸ ਦੇ ਵੱਲੋਂ ਵੀ ਸਟੇਟਮੈਂਟ ਦਿੱਤੀ ਗਈ ਹੈ, ਉਸ ਦੇ ਵੱਲੋਂ ਵੀ ਕਿਹਾ ਗਿਆ ਕਿ ਮੈਨੂੰ ਵੱਡੀ ਰਾਹਤ ਮਿਲੀ ਹੈ। ਦੋ ਹਜ਼ਾਰ ਅਠਾਰਾਂ ਤੋਂ ਉਹ ਲੰਮੇ ਸਮੇਂ ਤੋਂ ਉਹ ਇਸ ਕੇਸ ਨੂੰ ਲੜ ਰਹੀ ਸੀ, ਪਰ ਕਿਸੇ ਨਾ ਕਿਸੇ ਦਬਾਅ ਦੇ ਤਹਿਤ ਇਹ ਕੇਸ ਨੂੰ ਦੱਬਣ ਦੀ ਪੂਰੀ ਜਿਹੜੀ ਰਣਨੀਤੀ ਬਣਾਈ ਗਈ ਸੀ, ਸਮਾਂ ਦਰ ਸਮਾਂ ਉਸ ਨੂੰ ਵੀ ਕਿਤੇ ਨਾ ਕਿਤੇ ਦੱਬਿਆ ਗਿਆ, ਪਰ ਕੋਰਟ ਨੇ ਅੱਜ ਜਿਹੜਾ ਉਸ ਨੂੰ ਇਨਸਾਫ ਮਿਲਿਆ ਉਸ ਤੋਂ ਕਿਤੇ ਨਾ ਕਿਤੇ ਵੱਡੀ ਉਸ ਨੂੰ ਰਾਹਤ ਜ਼ਰੂਰ ਮਿਲੀ ਹੈ ਤੇ ਉਸਨੇ ਆਪਣੇ ਵਕੀਲ ਦਾ ਵੀ ਧੰਨਵਾਦ ਕੀਤਾ ਹੈ। ਤੇ ਵਕੀਲ ਦੇ ਵੱਲੋਂ ਕੀ ਕਿਹਾ ਗਿਆ ਉਹ ਸਟੇਟਮੈਂਟ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਇਸ ਕੇਸ ਦੀ ਹਿਸਟਰੀ ਬਾਰੇ। ਦੋ ਹਜ਼ਾਰ ਅਠਾਰਾਂ ਦਾ ਇਹ ਮਾਮਲਾ ਹੈ, ਜਦੋਂ ਬਜਿੰਦਰ ਪਾਸਟਰ ਦੇ ਵੱਲੋਂ ਇੱਕ ਕੁੜੀ ਨੂੰ ਆਪਣੇ ਘਰੇ ਬੁਲਾ ਕੇ ਉਸ ਦੇ ਨਾਲ ਜਬਰ ਜਨਾਹ ਦੀ ਜਿਹੜੀ ਹੈ ਫਿਰ ਕੋਸ਼ਿਸ਼ ਹੋਈ। ਉਸ ਤੋਂ ਬਾਅਦ ਫਿਰ ਇਹ ਕੇਸ ਦਰਜ ਹੁੰਦਾ, ਕੇਸ ਦਰਜ ਹੋਣ ਤੋਂ ਬਾਅਦ ਫਿਰ ਲੰਮਾ ਸਮਾਂ ਕੋਰਟ ਕਚਹਿਰੀਆਂ ਦੇ ਚੱਕਰ ਕੱਟਣੇ ਪੈਂਦੇ ਨੇ ਪੀੜਤਾਂ ਨੂੰ ਤੇ ਪੀੜਤਾਂ ਦੇ ਵੱਲੋਂ ਸਮੇਂ ਦਰ ਸਮੇਂ ਇਲਜ਼ਾਮ ਲਗਾਏ ਗਏ ਕਿ ਇਸ ਕੇਸ ਦੇ ਉੱਤੇ ਸਿਆਸੀ ਦਬਾਅ ਬਣਾਇਆ ਜਾ ਰਿਹਾ ਤੇ ਉਸ ਨੂੰ ਪਿੱਛੇ ਹਟਾਉਣ ਦੀ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਦੇ ਉੱਤੇ ਹਰ ਤਰ੍ਹਾਂ ਦਾ ਦਬਾਅ ਬਣਾਇਆ ਜਾਂਦਾ, ਕਦੇ ਪਰਚੇ ਦੇ ਡਰਾਵੇ, ਕਦੇ ਕੋਰਟ ਦੇ ਵਿੱਚ ਜਿਹੜੀਆਂ ਦੁੱਖ ਤਕਲੀਫਾਂ, ਪਰੇਸ਼ਾਨੀਆਂ, ਕੋਰਟਾਂ ਦੇ ਗੇੜੇ। ਪਰ ਉਸ ਦਾ ਕਹਿਣਾ ਹੈ ਕਿ ਜਦੋਂ ਵਕੀਲਾਂ ਦੇ ਨਾਲ ਫਿਰ ਇਹ ਕੇਸ ਡਿਸਕਸ ਕੀਤਾ ਗਿਆ ਤਾਂ ਫਿਰ ਪਤਾ ਲੱਗਿਆ ਕਿ ਪਾਸਟਰ ਬਜਿੰਦਰ ਨਹੀਂ ਬਚ ਸਕਦਾ, ਉਸ ਦੀਆਂ ਮੁਸ਼ਕਲਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਵਧਣਗੀਆਂ। ਪਰ ਇੱਕ ਪਾਸੇ ਪਾਸਟਰ ਬਜਿੰਦਰ ਦੇ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਸੀ ਕਿ ਉਹ ਬੇਕਸੂਰ ਹੈ, ਉਸ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਉਸ ਨੂੰ ਫਸਾਉਣ ਦੀ ਜਿਹੜੀ ਆ ਚਾਲ ਚਲੀ ਗਈ ਹੈ, ਪਰ ਅੱਜ ਕੋਰਟ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ ਤੇ ਅੱਜ ਉਸ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ, ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਸਿੱਧੀਆਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸਜ਼ਾ ਸੁਣਾਉਣ ਤੋਂ ਬਾਅਦ ਪਾਸਟਰ ਬਜਿੰਦਰ ਦੇ ਚਿਹਰੇ ਦੇ ਉੱਤੋਂ ਰੰਗ ਉੱਡ ਗਿਆ, ਉਸ ਦਾ ਜਿਹੜਾ ਚਿਹਰਾ ਸੀ ਫਿੱਕਾ ਪੈ ਗਿਆ, ਪੀਲਾ ਪੈ ਗਿਆ। ਤੇ ਵਕੀਲ ਦਾ ਕੀ ਕਹਿਣਾ ਉਹ ਸਟੇਟਮੈਂਟ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
जाता है ताकि सारे समाज को एक मैसेज जाए कि एक तरह से ऐसा घिनौना काम दोबारा से कोई करने की हिम्मत ना कर सके। तो we are satisfied with the mean quantum of sentence, that is life imprisonment until last breath he has to stay behind the bars.
Sir, एक अपना अपना नाम।
मेरा नाम अनिल कुमार सागर है। ਸਾਡੇ ਜਿਹੜੇ एसोसिएट,
एक मिनट, एक मिनट यार, चुप कर जाओ, वो बोल रहे हैं, कुछ नहीं सुने।
हमारे जो एसोसिएट हैं, सुमित साहनी जी हैं, प्रवीण ठाकुर जी हैं, मोहित जी हैं, तो हम सारों की जो टीम है, अनिल कुमार सागर, प्रवीण ठाकुर, सुमित साहनी एंड मोहित, हम सबकी जो टीम है, हमारी काफ़ी लंबी चौड़ी टीम है, तो ये टीम ने बहुत अच्छे से मेहनत की थी।
हाथ पीछे करो बेटा, हाथ हाथ। सर, एक बारी प्लीज दोबारा नाम बोल दीजिए अपना।
और सबसे बड़ा जो हौसला है वो है प्रोसिक्यूटरिस का, लड़की का, जो एक तरह से विक्टिम थी, क्योंकि अगर वो अपना हौसला नहीं दिखाती इतना, तो एक तरह से आज ये दिन देखना शायद मुश्किल नहीं, मुश्किल होता हमारे लिए।
ठीक है सर।
जो डिटेल जो ऑर्डर होगा उसमें बताया जाएगा, अभी फाइन का नहीं जाता।